ਦੇਖੋ, ਕੱਲ੍ਹ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਸੀ ਉਹ ਦੇਰ ਸ਼ਾਮ ਛੇ ਵਜੇ ਅਪਲੋਡ ਹੋਇਆ, ਜਿਹਦੇ ਕਰਕੇ ਕੱਲ੍ਹ ਬੇਲ ਬੌਂਡਸ ਹੈ ਜਿਹੜੇ ਉਹ ਨਹੀਂ ਫਾਈਲ ਹੋ ਸਕੇ ਕਿਉਂਕਿ ਕੋਰਟ ਟਾਈਮ ਖਤਮ ਹੋ ਗਿਆ ਸੀ। ਅੱਜ ਹੁਣ ਸਵੇਰ ਦਸ ਵਜੇ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਐਪਲੀਕੇਸ਼ਨ ਹੁਣ ਲਾ ਰਹੇ ਹਾਂ। ਉਹ ਐਪਲੀਕੇਸ਼ਨ ਤੇ ਜੱਜ ਸਾਹਿਬ ਨੇ ਆਰਡਰ ਕਰਨੇ ਨੇ, ਕਿਉਂਕਿ ਜਿਹੜੀ ਵੀ ਬੇਲ ਚਾਹੇ ਹਾਈ ਕੋਰਟ ਤੋਂ ਹੋਵੇ ਚਾਹੇ ਸੁਪਰੀਮ ਕੋਰਟ ਤੋਂ ਹੋਵੇ, ਉਹਦੀਆਂ ਜਿਹੜੀਆਂ ਬੇਲ ਬੌਂਡਸ ਹੈ ਉਹ ਟਰਾਇਲ ਕੋਰਟ ਜਿੱਥੇ ਉਹ ਕੇਸ ਚੱਲਦਾ ਹੁੰਦਾ ਉੱਥੇ ਹੀ ਭਰਨਾ ਪੈਂਦਾ। ਸੋ ਜੱਜ ਸਾਹਿਬ ਇਹਦੇ ਤੇ ਆਰਡਰ ਕਰਨਗੇ ਕਿ ਕਿੰਨੇ ਦੇ ਬੇਲ ਬੌਂਡ ਫਰਨਿਸ਼ ਕਰਨੇ ਨੇ। ਉਹ ਤੋਂ ਬਾਅਦ ਬੇਲ ਬੌਂਡਸ ਫਰਨਿਸ਼ ਕਰਕੇ ਉਰੋਂ ਜਿਹੜਾ ਰਿਲੀਜ਼ ਵਾਰੰਟ ਹੈ ਉਹ ਨਾਭਾ ਜੇਲ੍ਹ ਜਾਊਗਾ, ਸੋ ਨਾਭਿਓਂ ਰਿਲੀਜ਼ ਹੋ ਜਾਣਗੇ। ਸੋ ਮੈਨੂੰ ਇਹ ਲੱਗਦਾ ਕਿ ਬਿਫੋਰ ਲੰਚ ਇਹ ਸਾਰਾ ਕੁਝ ਕੰਪਲੀਟ ਹੋ ਜਾਏਗਾ। ਦੇਖੋ, ਅੱਜ ਮੁੱਖ ਮੰਤਰੀ ਸਾਹਿਬ ਦਾ ਟਵੀਟ ਦੇਖ ਕੇ ਮੈਨੂੰ ਉਹ ਅਖਾਣ ਯਾਦ ਆ ਗਿਆ ਕਿ ਜਦੋਂ ਪਰਛਾਵਾਂ ਕੱਦ ਨਾਲੋਂ ਤੇ ਗੱਲਾਂ ਵਜੂਦ ਨਾਲੋਂ ਵੱਡੀਆਂ ਹੋ ਜਾਣ ਤਾਂ ਸਮਝੋ ਕੰਮ ਖਤਰੇ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਟਵੀਟ ਨੇ ਸਿੱਧਾ ਸੁਪਰੀਮ ਕੋਰਟ ਆਫ ਇੰਡੀਆ ਨੂੰ ਤੇ ਸੁਪਰੀਮ ਕੋਰਟ ਦੇ ਆਰਡਰ ਨੂੰ ਚੈਲੰਜ ਕੀਤਾ, ਜਿਹੜਾ ਕਿ ਕੰਟੈਂਪਟ ਆਫ ਕੋਰਟ ਹੈ। ਮਤਲਬ ਮੁੱਖ ਮੰਤਰੀ ਜੇ ਇਹ ਲਿਖਦੇ ਨੇ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਦੇ ਵਿੱਚ ਮਿਲੀ ਰਾਹਤ ਤੋਂ ਬਾਅਦ ਕਿ ਅਦਾਲਤਾਂ ਦਾ ਰੱਬ ਰਾਖਾ ਹੈ, ਇਹਦਾ ਮਤਲਬ ਮੁੱਖ ਮੰਤਰੀ ਸਾਹਿਬ ਜਿਹੜੇ ਸੰਵਿਧਾਨ ਦੀ ਸਹੁੰ ਚੱਕ ਕੇ ਤੁਸੀਂ ਮੁੱਖ ਮੰਤਰੀ ਬਣੇ ਹੋ, ਹੁਣ ਤੁਹਾਨੂੰ ਉਹ ਸੰਵਿਧਾਨ ਤੇ ਭਰੋਸਾ ਨਹੀਂ ਰਿਹਾ, ਹੁਣ ਤੁਹਾਨੂੰ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਆਫ ਇੰਡੀਆ ਤੇ ਭਰੋਸਾ ਨਹੀਂ ਰਿਹਾ। ਤੇ ਮੈਂ ਯਾਦ ਕਰਾ ਦਿਆਂ ਕਿ ਉਹੀ ਸੁਪਰੀਮ ਕੋਰਟ ਆਫ ਇੰਡੀਆ ਹੈ ਜਿਹਨੇ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਨੂੰ ਬੇਲ ਦਿੱਤੀ ਸੀ, ਉਦਣ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਜੀ ਸੱਚਾਈ ਦੀ ਜਿੱਤ ਹੋ ਗਈ ਜੀ, ਸੰਵਿਧਾਨ ਬਚ ਗਿਆ। ਤੇ ਅੱਜ ਉਹੀ ਸੁਪਰੀਮ ਕੋਰਟ ਆਫ ਇੰਡੀਆ ਨੇ ਪੰਜਾਬ ਸਰਕਾਰ ਦੀਆਂ ਵਧੀਕੀਆਂ, ਜਿਹੜੀਆਂ ਕਿ ਸਿਆਸੀ ਰੰਜਿਸ਼ ਤਹਿਤ ਸਿਆਸੀ ਵਿਰੋਧੀਆਂ ਦੇ ਵਿਰੁੱਧ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਜੇ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਦੇ ਤੇ ਟਿੱਪਣੀ ਕਰਤੀ, ਜੇ ਪੰਜਾਬ ਸਰਕਾਰ ਦੀਆਂ ਦਲੀਲਾਂ ਨੂੰ ਖਾਰਜ ਕਰਤਾ, ਤਾਂ ਮੁੱਖ ਮੰਤਰੀ ਸਾਹਿਬ ਨੇ ਅੱਜ ਅਦਾਲਤ ਦੇ ਉੱਤੇ ਸਵਾਲ ਚੱਕਤੇ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਤੁਰੰਤ ਪ੍ਰਭਾਵ ਦੇ ਨਾਲ ਮਾਫੀ ਮੰਗਣ, ਕਿਉਂਕਿ ਇਹ ਕੰਟੈਂਪਟ ਆਫ ਕੋਰਟ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ ਹੈ। ਤੇ ਦੂਜੇ ਪਾਸੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਸੰਤਾਂ ਮਹਾਂਪੁਰਸ਼ਾਂ ਦੇ ਉੱਤੇ ਟਿੱਪਣੀ ਕਰਨ ਦਾ ਕੋਈ ਫਾਇਦਾ ਨਹੀਂ। ਮੁੱਖ ਮੰਤਰੀ ਸਾਹਿਬ ਕੱਲ੍ਹ ਦੀ ਜਿਹੜੀ ਡੇਰਾ ਬਿਆਸ ਦੇ ਜਿਹੜੇ ਮੁਖੀ ਹੈ ਸਤਿਕਾਰਯੋਗ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਦੀ ਮੁਲਾਕਾਤ ਦੇ ਉੱਤੇ ਸਵਾਲ ਚੱਕ ਰਹੇ ਨੇ, ਤਾਂ ਮੁੱਖ ਮੰਤਰੀ ਸਾਹਿਬ ਜਦੋਂ ਜਦੋਂ ਸਰਕਾਰਾਂ ਦੀਆਂ ਵਧੀਕੀਆਂ ਵਧੀਆਂ ਨੇ, ਜਦੋਂ ਜਦੋਂ ਪੰਜਾਬ ਦੇ ਵਿੱਚ ਅਤਿਆਚਾਰ ਵਧਿਆ, ਤਾਂ ਸੰਤਾਂ ਮਹਾਂਪੁਰਸ਼ਾਂ ਨੇ ਆਵਾਜ਼ ਉਠਾਈ ਹੈ। ਤੇ ਕੱਲ੍ਹ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਉਹ ਇੱਕ ਸੱਚਾਈ ਹੈ ਕਿ ਪੰਜਾਬ ਪੁਲਿਸ ਦੀ ਦੁਰਵਰਤੋਂ ਸਿਰਫ ਸਿਆਸੀ ਵਿਰੋਧੀਆਂ ਵਿਰੁੱਧ ਝੂਠੇ ਮੁਕੱਦਮੇ ਦਰਜ ਕਰਨ ਦੇ ਲਈ ਹੋ ਰਹੀ ਹੈ। ਇਹ ਸਾਰਾ ਝੂਠ ਦਾ ਪੁਲੰਦਾ ਜਿਹੜਾ ਇੱਕ ਵਾਰ ਨਹੀਂ ਦੋ ਦੋ ਵਾਰ ਇਹ ਤੇ ਸੁਪਰੀਮ ਕੋਰਟ ਦੀ ਟਿੱਪਣੀ ਆਈ ਹੈ। ਪਹਿਲਾਂ ਡਰੱਗ ਦੇ ਕੇਸ 'ਚ, ਮਤਲਬ ਡਰੱਗ ਦੇ ਕੇਸ 'ਚ ਡਰੱਗ ਨਹੀਂ ਸੀ ਲੱਭਿਆ, ਸੁਪਰੀਮ ਕੋਰਟ ਤੋਂ ਫਟਕਾਰ ਪਈ, ਕੇਸ ਖਾਰਜ ਹੋਇਆ। ਹੁਣ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ 'ਚ ਆਮਦਨ ਨਹੀਂ ਲੱਭੀ, ਜਾਇਦਾਦ ਨਹੀਂ ਲੱਭੀ, ਤਾਂ ਸੁਪਰੀਮ ਕੋਰਟ ਜਾ ਕੇ ਤੁਹਾਡੀਆਂ ਦਲੀਲਾਂ ਖਾਰਜ ਹੋਈਆਂ। ਸੋ ਹੁਣ ਐਸੀਆਂ ਮੰਦਭਾਗੀਆਂ ਟਿੱਪਣੀਆਂ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹ ਟਿੱਪਣੀਆਂ ਦੇ ਨਾਲ ਭਗਵੰਤ ਮਾਨ ਸਾਹਿਬ ਦੀ ਕੋਈ ਗੱਲ ਨਹੀਂ, ਜਿਹੜੀ ਚੇਅਰ ਹੁੰਦੀ ਹੈ ਮੁੱਖ ਮੰਤਰੀ ਦੀ ਉਹਦੀ ਕ੍ਰੈਡੀਬਿਲਟੀ ਨੂੰ ਸੱਟ ਵੱਜਦੀ ਹੈ, ਜਿਹਤੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਗੁਰੇਜ਼ ਕਰਨਾ ਚਾਹੀਦਾ।